ਸ਼ੁਰੂਆਤ ਕਰ ਦਿੱਤੀ ਗਈ ਹੈ, ਵਿਧਾਇਕ ਨਵਤੇਜ ਚੀਮਾ ਦੇ ਪਿੰਡ ਤੋਂ ਹੀ ਜਿਹੜੀ ਗੇਮ ਪਾਈ ਗਈ ਹੈ।
ਪੋਲਿਟਿਕਸ ਦੇ ਵਿੱਚ ਮੈਨੂੰ ਪਤਾ ਕਿ ਕਿਸੇ ਦੇ ਪਿੰਡ ਜਾ ਕੇ ਲਲਕਾਰਨਾ, ਇਹਦੇ ਨਾਲੋਂ ਮਾੜਾ ਕੰਮ ਨਹੀਂ ਕੋਈ ਹੋ ਸਕਦਾ। ਇੰਦਰ ਦੇ ਇੰਡੀਪੈਂਡੈਂਟ ਕੈਂਡੀਡੇਚਰ ਨੂੰ ਉਹਦਾ ਪ੍ਰਚਾਰ ਕਰਨਾ ਮੇਰਾ ਅਸੂਲਨ ਗਲਤ ਹੈ। ਕਈ ਦਫਾ ਜ਼ਿਆਦਾ ਸ਼ਰਾਫਤ ਠੀਕ ਨਹੀਂ ਹੁੰਦੀ। ਜੇ ਤੁਸੀਂ ਇਹ ਜਿਹੜੇ ਬੋਲਣ ਵਾਲੇ ਉਹਨਾਂ ਨੂੰ ਠੋਕਦੇ ਨਹੀਂ ਨਾ ਵਾਪਸ, ਗੱਲ ਨਹੀਂ ਬਣਦੀ। ਮੈਨੂੰ ਪਾਰਟੀ ਤੋਂ ਕਢਾਉਣ ਤਾਈਂ ਦੇ ਫੈਸਲੇ ਇਹਨਾਂ ਨੇ ਲੈ ਲਏ ਤੇ ਮੇਰਾ ਵੀ ਹੱਕ ਬਣਦਾ ਕਿ ਮੈਂ ਇਹਨਾਂ ਨੂੰ ਭਾਜੀ ਮੋੜ ਕੇ ਆਵਾਂ। ਅਸੀਂ ਕਾਂਗਰਸ ਦੇ ਨਾਂ ਤੇ ਵੋਟ ਮੰਗਣੀ ਆ ਔਰ ਜਿਹੜੇ ਆ ਲੋਕ ਸਾਹਮਣੇ ਖੜੇ ਨੇ ਨਾ, ਇਹਨਾਂ ਨੂੰ ਇੱਕ ਇੱਕ ਦਾ ਇੰਟਰਵਿਊ ਲੈ ਲਓ, ਇਹ ਸਾਰੇ ਕਾਂਗਰਸੀ ਹੈ। ਤੇ ਨਵਤੇਜ ਨੂੰ ਹਰਾਉਣਾ, ਇੰਦਰ ਨੂੰ ਨਹੀਂ ਜਿਤਾਉਣਾ ਇਹਨਾਂ ਨੇ। ਆ ਹੁਣ ਤੁਹਾਡੇ ਸਾਹਮਣੇ। ਔਰ 80% ਲੋਕ ਮੂਸੇਵਾਲ ਦੇ ਨੇ ਤੇਜੀ ਦਾ ਵਿਰੋਧ ਕੀਤਾ, ਇਹ ਛੋਟੀ ਬਾਤ ਨਹੀਂ ਹੈ।
ਬੇਟੇ ਮੋਹ ਦੇ ਵਿੱਚ ਜਿਹੜੀ ਤੁਸੀਂ ਇੱਥੇ ਆਏ ਹੋ, ਜਿਹੜਾ ਹੁਣ ਪ੍ਰਚਾਰ ਜਿਹੜਾ ਤੁਸੀਂ ਕਾਂਗਰਸ ਦੇ ਖਿਲਾਫ ਹੋ ਰਿਹਾ, ਇਸ ਦੇ ਨਾਲ ਕੋਈ ਹੋਰ ਵਿਧਾਇਕ ਜਾਂ ਕੋਈ ਹੋਰ ਲੋਕ ਵੀ ਤੁਹਾਡੇ ਨਾਲ ਇੱਥੇ ਪ੍ਰਚਾਰ ਲਈ ਆਉਣਗੇ? ਅਗਰ ਤੁਹਾਨੂੰ ਪਾਰਟੀ ਇਹ ਕਹਿੰਦੀ ਹੈ ਕਿ ਪੁੱਤਰ ਨੂੰ ਨਾ ਲੜਾਓ ਚੋਣ, ਫਿਰ ਕਿੰਨੀ ਵੋਟ ਲੈ ਕੇ ਜਾਣਗੇ ਇੱਥੋਂ? ਤੁਹਾਨੂੰ ਕੀ ਲੱਗਦਾ ਹੈ ਕਿ ਚੀਮਾ ਦਾ ਮੁਕਾਬਲਾ ਕਰ ਪਾਉਣਗੇ? ਜੇ ਰਾਣਾ ਇੰਦਰ ਨੂੰ ਵੋਟ ਘੱਟ ਪੈਂਦੀ ਹੈ ਫਿਰ? ਸੁਲਤਾਨਪੁਰ ਲੋਧੀ ਤੋਂ ਰਾਣਾ ਗੁਰਜੀਤ ਵੱਲੋਂ ਆਪਣੇ ਪੁੱਤਰ ਰਾਣਾ ਇੰਦਰ ਪ੍ਰਤਾਪ ਨੂੰ ਆਜ਼ਾਦ ਉਮੀਦਵਾਰ ਵਜੋਂ ਐਲਾਨ ਦਿੱਤਾ ਗਿਆ, ਜਿਸ ਤੋਂ ਬਾਅਦ ਚਾਰ ਵਿਧਾਇਕਾਂ ਵੱਲੋਂ ਰਾਣਾ ਗੁਰਜੀਤ ਦੀ ਸ਼ਿਕਾਇਤ ਕੀਤੀ ਗਈ ਕਿ ਰਾਣਾ ਗੁਰਜੀਤ ਨੂੰ ਪਾਰਟੀ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ, ਜਿਸ ਤੋਂ ਬਾਅਦ ਰਾਣਾ ਗੁਰਜੀਤ ਵੱਲੋਂ ਚੈਲੰਜ ਦਿੱਤਾ ਗਿਆ ਚਾਰਾਂ ਵਿਧਾਇਕਾਂ ਨੂੰ ਕਿ ਤੁਸੀਂ ਕਪੂਰਥਲਾ ਵਿੱਚ ਆਓ ਤੇ ਮੈਨੂੰ ਹਰਾ ਕੇ ਜਾਓ, ਤੇ ਨਾਲ ਹੀ ਮੈਂ ਸੁਲਤਾਨਪੁਰ ਲੋਧੀ ਵਿੱਚ ਆਵਾਂਗਾ ਤੇ ਰਾਣਾ ਇੰਦਰ ਵਾਸਤੇ ਚੋਣ ਪ੍ਰਚਾਰ ਕਰਾਂਗਾ। ਅੱਜ ਸੁਲਤਾਨਪੁਰ ਲੋਧੀ ਵਿੱਚ ਰਾਣਾ ਗੁਰਜੀਤ ਸਿੰਘ ਵੱਲੋਂ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ ਗਈ ਆ ਔਰ ਇਹਦੇ ਵਿੱਚ ਜਿਹੜੀ ਸ਼ੁਰੂਆਤ ਆ ਵਿਧਾਇਕ ਦੇ ਪਿੰਡ ਤੋਂ ਹੀ ਗੇਮ ਪਾਈ ਗਈ ਆ। ਤਾਂ ਗੱਲ ਕਰਦੇ ਆ ਰਾਣਾ ਗੁਰਜੀਤ ਦੇ ਨਾਲ। ਰਾਣਾ ਜੀ, ਸ਼ੁਰੂਆਤ ਕਰ ਦਿੱਤੀ ਗਈ ਆ, ਵਿਧਾਇਕ ਨਵਤੇਜ ਚੀਮਾ ਦੇ ਪਿੰਡ ਤੋਂ ਹੀ ਜਿਹੜੀ ਗੇਮ ਪਾਈ ਗਈ ਹੈ।
ਦੇਖੋ, ਹਰ ਗੇਮ ਦਾ ਰੂਲਸ ਹੁੰਦੇ ਆ। ਪੋਲਿਟਿਕਸ ਦੇ ਵਿੱਚ ਮੈਨੂੰ ਪਤਾ ਕਿ ਕਿਸੇ ਦੇ ਪਿੰਡ ਜਾ ਕੇ ਲਲਕਾਰਨਾ, ਇਹਦੇ ਨਾਲੋਂ ਮਾੜਾ ਕੰਮ ਨਹੀਂ ਕੋਈ ਹੋ ਸਕਦਾ। ਲੇਕਿਨ ਮੈਂ ਮਨ ਬਣਾਇਆ ਸੀਗਾ ਕਿ ਇੰਦਰ ਪ੍ਰਤਾਪ ਨੂੰ ਟਿਕਟ ਨਹੀਂ ਮਿਲੀ ਤੇ ਮੈਂ ਕਾਂਗਰਸ ਦਾ ਪ੍ਰਤਿਆਸ਼ੀ ਵੀ ਹਾਂ, ਵਜ਼ੀਰ ਵੀ ਹਾਂ, ਸੀਨੀਅਰ ਲੀਡਰ ਵੀ ਹਾਂ। ਮੇਰਾ ਇੰਦਰ ਦੇ ਇੰਡੀਪੈਂਡੈਂਟ ਕੈਂਡੀਡੇਚਰ ਨੂੰ ਉਹਦਾ ਪ੍ਰਚਾਰ ਕਰਨਾ ਮੇਰਾ ਅਸੂਲਨ ਗਲਤ ਹੈ, ਲੇਕਿਨ ਕਈ ਦਫਾ ਜ਼ਿਆਦਾ ਸ਼ਰਾਫਤ ਠੀਕ ਨਹੀਂ ਹੁੰਦੀ। ਜੇ ਤੁਸੀਂ ਇਹ ਜਿਹੜੇ ਬੋਲਣ ਵਾਲੇ ਉਹਨਾਂ ਨੂੰ ਠੋਕਦੇ ਨਹੀਂ ਨਾ ਵਾਪਸ, ਗੱਲ ਨਹੀਂ ਬਣਦੀ। ਮੈਂ ਕਿਹਾ ਵੀ ਫਿਰ ਹੁਣ ਜੇ ਸੋਨੀਆ ਗਾਂਧੀ ਜੀ ਨੂੰ ਮੈਨੂੰ ਪਾਰਟੀ ਤੋਂ ਕਢਾਉਣ ਤਾਈਂ ਦੇ ਫੈਸਲੇ ਇਹਨਾਂ ਨੇ ਲੈ ਲਏ, ਤੇ ਮੇਰਾ ਵੀ ਹੱਕ ਬਣਦਾ ਕਿ ਵੀ ਮੈਂ ਇਹਨਾਂ ਨੂੰ ਭਾਜੀ ਮੋੜ ਕੇ ਆਵਾਂ। ਤਾਂ ਮੈਂ ਗੰਦਾ ਕੰਮ ਅੱਜ ਜ਼ਿੰਦਗੀ 'ਚ ਪਹਿਲੀ ਵਾਰ ਕੀਤਾ, ਜਿਹਦਾ ਮੈਨੂੰ ਅਫਸੋਸ ਨਹੀਂ ਆ।
ਜਿਹੜੇ ਠੋਕਣ ਦੀ ਗੱਲ ਕਹੀ ਆ ਤੁਸੀਂ, ਉਹ ਨਵਤੇਜ ਚੀਮਾ ਦੇ ਖਿਲਾਫ ਤੁਹਾਡਾ ਪ੍ਰਚਾਰ ਹੋਏਗਾ ਜਾਂ ਕਾਂਗਰਸ ਪਾਰਟੀ ਦੇ ਖਿਲਾਫ ਹੋਏਗਾ?
ਦੇਖੋ, ਅਸੀਂ ਕਾਂਗਰਸ ਦੇ ਨਾਂ ਤੇ ਵੋਟ ਮੰਗਣੀ ਆ, ਔਰ ਜਿਹੜੇ ਆ ਲੋਕ ਸਾਹਮਣੇ ਖੜੇ ਨੇ ਨਾ, ਇਹਨਾਂ ਨੂੰ ਇੱਕ ਇੱਕ ਦਾ ਇੰਟਰਵਿਊ ਲੈ ਲਓ, ਇਹ ਸਾਰੇ ਕਾਂਗਰਸੀ ਹੈ ਤੇ ਸਾਰੇ ਕਾਂਗਰਸੀਆਂ ਨੇ ਹੀ ਇੰਦਰ ਨੂੰ ਜਿਤਾਉਣਾ ਤੇ ਨਵਤੇਜ ਨੂੰ ਹਰਾਉਣਾ, ਇੰਦਰ ਨੂੰ ਨਹੀਂ ਜਿਤਾਉਣਾ ਇਹਨਾਂ ਨੇ। ਆ ਹੁਣ ਤੁਹਾਡੇ ਸਾਹਮਣੇ 7 ਲੱਖ ਰੁਪਈਏ ਦਾ ਸੌਦਾ MLA ਦੇ ਘਰ ਬਹਿ ਕੇ ਇੱਕ ਇੰਸਪੈਕਟਰ ਕਰੇ ਔਰ ਉਹ ਗਹਿਣੇ ਵੇਚ ਕੇ, ਗੋਲਕਾਂ ਤੋੜ ਕੇ, ਆਪਣੇ ਬੱਚਿਆਂ ਦੇ ਉਧਾਰ ਲੈ ਕੇ 7 ਲੱਖ ਰੁਪਈਆ ਦੇਵੇ, ਯਾਰ ਉਹ ਜ਼ੁਲਮ ਨਹੀਂ?
ਹੁਣ ਜਿੱਦਾਂ ਤੁਸੀਂ ਗੱਲ ਕੀਤੀ ਹੈ, ਪਿੰਡ ਬੂਸੋਵਾਲ ਪਹੁੰਚੇ ਹੋ, ਤਾਮਜਾਮ ਕਾਫੀ ਵੱਡਾ ਸੀਗਾ, ਲੋਕ ਤੁਹਾਡੇ ਨਾਲ ਪਿੱਛੋਂ ਵੀ ਸੀਗੇ। ਕਿੰਨੇ ਕੁ ਲੋਕ ਜਿਹੜੇ ਬੂਸੋਵਾਲ ਦੇ ਜਿਹੜੇ ਤੁਹਾਡੇ ਨਾਲ ਇੱਥੇ ਜੁੜੇ ਆ?
ਬੂਸੋਵਾਲ, ਅੱਛਾ, ਜਿਹੜੇ ਲੋਕ ਸੀਗੇ ਸੁਲਤਾਨਪੁਰ ਦੇ ਸੀਗੇ ਜਾਂ ਬਾਹਰੋਂ ਆਏ ਸੀ?
ਇਹ ਤਾਂ ਤੁਸੀਂ ਦੱਸ ਸਕਦੇ ਹੋ।
ਨਹੀਂ, ਤੁਸੀਂ ਵੀ ਤਾਂ ਜਾਣਦੇ ਹੋ ਸਾਰਿਆਂ ਨੂੰ। ਸਾਰੇ ਲੋਕ ਸੁਲਤਾਨਪੁਰ ਦੇ ਸੀ, ਬੂਸੋਵਾਲ ਦੇ ਵੀ ਸੀ, ਬੂਸੋਵਾਲ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵੀ ਸੀ। ਹਾਂਜੀ, ਔਰ 80% ਲੋਕ ਬੂਸੇਵਾਲ ਦੇ ਨੇ ਤੇਜੀ ਦਾ ਵਿਰੋਧ ਕੀਤਾ। ਇਹ ਛੋਟੀ ਬਾਤ ਨਹੀਂ ਹੈ।
ਮੈਡਮ ਜੀ, ਗੱਲ ਆ ਜਾਂਦੀ ਹੈ ਫਿਰ ਉਹੀ ਕਿ ਬੇਟੇ ਮੋਹ ਦੇ ਵਿੱਚ ਜਿਹੜੀ ਤੁਸੀਂ ਇੱਥੇ ਆਏ ਹੋ, ਜਿਹੜਾ ਹੁਣ ਪ੍ਰਚਾਰ ਜਿਹੜਾ ਤੁਸੀਂ ਕਾਂਗਰਸ ਦੇ ਖਿਲਾਫ ਹੋ ਰਿਹਾ, ਇਸ ਦੇ ਨਾਲ ਕੋਈ ਹੋਰ ਵਿਧਾਇਕ ਜਾਂ ਕੋਈ ਹੋਰ ਲੋਕ ਵੀ ਤੁਹਾਡੇ ਨਾਲ ਇੱਥੇ ਪ੍ਰਚਾਰ ਲਈ ਆਉਣਗੇ?
ਦੇਖੋ ਜੀ, ਮੈਂ ਸੁਲਤਾਨਪੁਰ ਦੇ ਲੋਕਾਂ ਨਾਲ 2004 ਦਾ ਜੁੜਿਆ, 22 ਆ ਗਈ, 18 ਸਾਲ ਤੋਂ ਲੋਕ ਮੇਰੇ ਨਾਲ ਜੁੜੇ ਆ, ਔਰ ਮੈਂ ਕਦੇ ਕਿਸੇ ਨੂੰ ਆਪਣੇ ਦਫ਼ਤਰ 'ਚ ਮਨਾ ਨਹੀਂ ਕੀਤਾ ਕਿ ਤੁਸੀਂ ਸੁਲਤਾਨਪੁਰ ਦੇ ਹੋ ਜਾਂ ਅਸੀਂ ਤੁਹਾਨੂੰ ਕੰਮ ਨਹੀਂ ਕਰਨਾ। ਹਰੇਕ ਦੇ ਮੈਂ ਕੰਮ ਆਇਆ ਔਰ ਮੇਰੇ ਨਾਲ ਮੁਹੱਬਤ ਕਰਦੇ ਆ ਔਰ ਮੈਂ ਪ੍ਰਚਾਰ ਕਰਾਂਗਾ।
ਚਾਰ ਵਿਧਾਇਕਾਂ ਨੇ ਚਿੱਠੀ ਲਿਖੀ ਹੈ, ਅਗਰ ਤੁਹਾਨੂੰ ਪਾਰਟੀ ਇਹ ਕਹਿੰਦੀ ਹੈ ਕਿ ਪੁੱਤਰ ਨੂੰ ਨਾ ਲੜਾਓ ਚੋਣ, ਫਿਰ?
ਇਹ ਤਾਂ ਪੁੱਤਰ ਨੇ ਵੇਖਣਾ। ਹੁਣ ਨਾ ਲੜਾਉਣ ਵਾਲੀ ਤਾਂ ਸਟੇਜ ਲੰਘ ਗਈ, ਹੁਣ ਤਾਂ ਸਮਝ ਲਓ ਇਹ ਲੜ ਗਿਆ।
ਕਿੰਨੀ ਵੋਟ ਲੈ ਕੇ ਜਾਣਗੇ ਤੋਂ ਤੁਹਾਨੂੰ ਕੀ ਲੱਗਦਾ ਹੈ ਕਿ ਚੀਮਾ ਦਾ ਮੁਕਾਬਲਾ ਕਰ ਪਾਉਣਗੇ?
ਚੀਮੇ, ਇਹਨਾਂ ਨੂੰ ਲੋਕਾਂ ਨੂੰ ਪੁੱਛੋ ਕਿ ਚੀਮੇ ਨੂੰ ਵੋਟਾਂ ਕਿੰਨੀਆਂ ਪੈਣਗੀਆਂ। ਜੇ ਕਾਂਗਰਸ ਸਾਰੀ ਹੀ ਰਾਣਾ ਇੰਦਰ ਪ੍ਰਤਾਪ ਦੇ ਨਾਲ ਆ ਗਈ ਤੇ ਚੀਮੇ ਨੂੰ ਕਿਹੜੀ ਵੋਟ ਪੈਣੀ ਹੈ? ਉਹਦੀ ਜ਼ਮਾਨਤ ਜ਼ਬਤ ਹੋਏਗੀ। ਔਰ ਮੈਂ ਹੈ ਤਾਂ ਮੇਰੀ ਗੱਲ ਗੁੱਲ ਤਾਂ ਨਹੀਂ ਉਹਨੇ ਮੰਨਣੀ, ਲੇਕਿਨ ਮੈਂ ਇੱਕ ਰਾਏ ਦੇਣਾ ਚਾਹੁੰਦਾ, ਔਰ ਜੇ ਰਾਏ ਫਰੀ ਦੀ ਹੋਵੇ ਤਾਂ ਲੋਕ ਮੰਨਦੇ ਨਹੀਂ ਹੁੰਦੇ, ਲੇਕਿਨ ਇਹਦਾ ਫਾਇਦਾ ਚੀਮੇ ਨੂੰ ਹੋਏਗਾ। ਵਿਡਰਾਅ ਕਰ ਲਏਗਾ ਤੇ ਇੱਜ਼ਤ ਆਪਣੀ ਤੇ ਆਪਣੇ ਪਿਤਾ ਜੀ ਦੀ ਬਚਾਏਗਾ।
ਤੇ ਜੇ ਰਾਣਾ ਇੰਦਰ ਨੂੰ ਵੋਟ ਘੱਟ ਪੈਂਦੀ ਹੈ ਫਿਰ?
ਮੈਂ ਰਾਜਨੀਤੀ ਛੱਡ ਦੂੰ ਯਾਰ। ਜੇ ਚੀਮਾ ਵੱਧ ਵੋਟਾਂ ਲੈ ਗਿਆ, ਇੰਦਰ ਨੂੰ ਘੱਟ ਵੋਟਾਂ ਪਈਆਂ, ਮੈਂ ਕਪੂਰਥਲੇ ਜਿੱਤ ਕੇ ਅਸਤੀਫਾ ਦੇ ਦੂੰ।
ਇਸ ਤਰ੍ਹਾਂ ਤੋਂ ਮੈਨੂੰ ਪਹਿਲਾਂ ਇੱਕ ਵਾਰ ਤੁਸੀਂ ਕਿਹਾ ਸੀਗਾ ਕਿ ਅਗਰ ਟਿਕਟ ਮਿਲੇਗੀ ਤੁਸੀਂ ਫੇਰ ਹੀ ਪ੍ਰਚਾਰ ਤੇ ਜਾਓਗੇ, ਲੇਕਿਨ ਟਿਕਟ ਤਾਂ ਮਿਲੀ ਨਹੀਂ, ਪ੍ਰਚਾਰ ਤੇ ਤੁਸੀਂ ਆ ਗਏ।
ਉਹ ਮੈਨੂੰ ਵੰਗਾਰਿਆ ਉਹਨੇ, ਉਹ ਮੈਨੂੰ ਪਾਰਟੀ ਚੋਂ ਕਢਾਉਣ ਦੀ ਗੱਲ ਕਰਦਾ ਔਰ ਮੈਂ ਉਹਦੇ ਹਲਕੇ 'ਚ ਆ ਕੇ ਪ੍ਰਚਾਰ ਵੀ ਨਾ ਕਰਾਂ, ਕਿਉਂ ਨਾ ਕਰਾਂ? ਮੇਰਾ ਹੁਣ ਹੱਕ ਬਣਦਾ।
ਠੀਕ ਹੈ ਜੀ। ਤਾਂ ਰਾਣਾ ਜੀ, ਗੱਲ ਕਰ ਲੈਂਦੇ ਪਹਿਲਾਂ ਤਾਂ ਪੱਗ ਵੀ ਪਿਤਾ ਜੀ ਨਾਲ ਦੀ ਬੰਨ੍ਹਣੀ ਹੈ।
ਇਹ ਤਾਂ ਕੁਦਰਤੀ ਹੋ ਜਾਂਦਾ ਸਾਡਾ ਕੰਮ, ਇਹ ਲਹਿਦਾ ਤਿਆਰ ਹੁੰਦੇ, ਮੈਂ ਲਹਿਦਾ ਤਿਆਰ ਹੁੰਦਾ, ਕਈ ਵਾਰ ਇਹ ਕੰਮ ਹੁੰਦਾ।
ਤੇ ਕਿੱਦਾਂ ਦਾ ਰਿਸਪੌਂਸ ਜਿਹੜਾ ਅੱਜ ਬੂਸੋਵਾਲ ਚ ਰਿਹਾ ਤੁਹਾਨੂੰ?
ਦੇਖੋ, ਬਹੁਤ ਵਧੀਆ ਰਿਸਪੌਂਸ ਰਿਹਾ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੇਖਿਆ ਸਾਰੇ ਇਲਾਕੇ 'ਚ ਲੋਕ ਇਕੱਠੇ ਹੋ ਕੇ ਆਏ, ਪਿੰਡ ਦੇ ਵੀ ਤੇ ਆਸੇ-ਪਾਸੇ ਦੇ ਪਿੰਡਾਂ 'ਚੋਂ ਵੀ।
ਪਾਪਾ ਜੀ ਨੇ ਤਾਂ ਕਹਿ ਦਿੱਤਾ ਜੀ ਬੇਸ਼ੱਕ ਪਾਰਟੀ ਵਾਲੇ ਘਰੇ ਬਿਠਾ ਦੇਣ, ਲੇਕਿਨ ਰਾਣਾ ਇੰਦਰ ਚੋਣ ਜਿਹੜੀ ਆਜ਼ਾਦ ਲੜੇਗਾ। ਲੇਕਿਨ ਰਾਣਾ ਗੁਰਜੀਤ ਸਿੰਘ ਜਿਹੜੇ ਪਾਰਟੀ ਦੇ ਵਿੱਚ ਇੰਨੇ ਲੰਬੇ ਸਮੇਂ ਤੋਂ ਸਨ, ਤਾਂ ਤੁਹਾਡਾ ਕੀ ਵਿਚਾਰ ਹੋਵੇਗਾ ਅਗਰ ਕੋਈ ਇਹੋ ਜਿਹਾ ਸਟੈਪ ਲਿਆ ਜਾਂਦਾ ਤਾਂ?
ਦੇਖੋ, ਗੱਲ ਇਹ ਆ, ਮੈਂ ਤੇ ਚੋਣ ਲੜਨੀ ਲੜਨੀ ਆ, ਮਨ 'ਚ ਧਾਰ ਲਿਆ, ਇਹਦੇ ਤੋਂ ਇਲਾਵਾ ਹੁਣ ਮੈਨੂੰ ਕੁਛ ਨਹੀਂ ਦਿਖਦਾ। ਸੋ ਚੋਣ ਹਰ ਹਾਲਤ 'ਚ ਲੜਨੀ ਹੈ, ਪਿੱਛੇ ਹਟਣ ਵਾਲੀ ਕੋਈ ਪੋਸੀਬਿਲਿਟੀ ਨਹੀਂ, 0.1% ਵੀ ਨਹੀਂ। ਜੇ ਇਸ ਚੀਜ਼ ਬਾਰੇ ਸੋਚਣਾ ਨਹੀਂ, ਉਹ ਡਿਸਕਸ ਨਹੀਂ ਕਰਨੀ।
ਨਵਤੇਜ ਚੀਮਾ ਇਹ ਕਹਿੰਦੇ ਨੇ ਕਿ ਉਹਨਾਂ ਦਾ ਘਰ ਸੁਲਤਾਨਪੁਰ ਲੋਧੀ ਦੇ ਵਿੱਚ ਹੈ, ਬੂਸੋਵਾਲ ਦੇ ਵਿੱਚ ਹੈ, ਤੁਸੀਂ ਤਾਂ ਬਾਹਰੋਂ ਆਉਂਦੇ ਹੋ।
5 ਕਿੱਲੇ ਜ਼ਮੀਨ ਲਵਾਂਗੇ ਤੇ ਡੰਗਰ ਰੱਖਣੇ ਆ, ਰਾਣਾ ਜੀ ਦਾ ਸ਼ੌਕ ਹੈ ਡੰਗਰ ਰੱਖਣਾ, ਤੇ 2 ਕੋਠੇ ਪਾਵਾਂਗੇ ਤੇ ਪਿੰਡ 'ਚ ਪੱਕੇ ਰਿਹਾ ਕਰਾਂਗੇ, ਆਉਂਦੇ ਜਾਂਦੇ ਟਿਕਾਣਾ ਬਣਾ ਲੈਣਾ।
ਸ਼ੁਕਰੀਆ ਜੀ, ਧੰਨਵਾਦ।
Thank you.
ਤਾਂ ਰਾਣਾ ਗੁਰਜੀਤ ਸਿੰਘ ਔਰ ਰਾਣਾ ਇੰਦਰ ਪ੍ਰਤਾਪ ਸਿੰਘ ਦੋਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਉਹ ਪਿੰਡ ਬੂਸੋਵਾਲ ਦੇ ਵਿੱਚ ਹੀ ਘਰ ਲੈਣਗੇ ਔਰ ਇੱਥੇ ਹੀ ਰਹਿਣਗੇ ਔਰ ਜਿੱਤ ਕੇ ਇੱਥੋਂ ਦੇ ਲੋਕਾਂ ਲਈ ਕੰਮ ਕਰਨਗੇ। ਕੈਮਰਾਮੈਨ ਸਿਮਰਨ ਦੇ ਨਾਲ ਜਗਜੀਤ ਸਿੰਘ ਤੰਜੂ, MINI POCKET, ਕਪੂਰਥਲਾ।
ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।